ਨਸ਼ਾ ਵਿਰੋਧੀ ਮਹਿੰਮ ਵਿੱਚ ਵੱਡੀ ਕਾਮਯਾਬੀ ਐਨਆਰਆਈ ਡਰੱਗ ਤਸਕਰ ਗ੍ਰਿਫਤਾਰ ਸ਼ਾਹਕੋਟ ਪੁਲਿਸ ਨੇ ਜੁੱਧ ਨਸ਼ਾ ਵਿਰੋਧ ਮਹਿੰਮ ਤਹਿਤ ਕਾਰਵਾਈ ਕਰਦਿਆਂ ਇੱਕ ਐਨਆਰਆਈ ਨੂੰ 20 ਗ੍ਰਾਮ ਹੈਰੋਇਨ 50 ਨਸ਼ੇਲੀ ਗੋਲੀਆਂ ਅਤੇ 1,19,000 ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਅਨੁਸਾਰ ਗ੍ਰਿਫਤਾਰ ਸ਼ਖਸ ਗੁਰਜਿੰਦਰ ਸਿੰਘ ਉਰਫ ਜਿੰਦਾ ਕਨੇਡਾ ਦਾ ਨਾਗਰਿਕ ਹੈ ਜੋ ਕਿ ਹਾਲ ਹੀ ਵਿੱਚ ਪੁਣੀਆ ਪਿੰਡ ਵਿੱਚ ਆ ਕੇ ਰਹਿ ਰਿਹਾ ਸੀ। ਪੁਲਿਸ ਨੇ ਦੱਸਿਆ ਕਿ ਇਸ ਵਿਅਕਤੀ ਕੋਲ ਸਲੇਚਾ ਚੌਕ ਦੇ ਨਾਕੇ ਉੱਤੇ ਉਸਦੀ ਗੱਡੀ ਦੀ ਚੈਕਿੰਗ ਦੌਰਾਨ ਨਸ਼ੀਲਾ ਸਮਾਨ ਬਰਾਮਦ ਕੀਤਾ ਗਿਆ ਹੈ ਪੁਲਿਸ ਵੱਲੋਂ ਇਸ ਵਿਅਕਤੀ ਖਿਲਾਫ ਐਨਬੀਪੀਐਸਐਟ ਦੇ ਤਹਿਤ ਮਕਦਮਾ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਰਵਾਨਾ ਕੀਤਾ ਗਿਆ ਹੈ ਕੈਨੇਡਾ ਵਿੱਚ ਵੀ ਉਸ ਦੇ ਖਿਲਾਫ ਨਸ਼ਾ ਤਸਕਰੀ ਦੇ ਦੋ ਕੇਸ ਦਰਜ ਹਨ ਆਓ ਬੈਸ ਤੇ ਹਾਂ ਜਿਲੰਦਰ ਤੋਂ ਪੱਤਰਕਾਰ ਰਮੇਸ਼ ਜਾਵਾਦੀ ਐਲਮਾਈਟੀਵੀ ਪੰਜਾਬ ਤੋਂ ਖਾਸ ਰਿਪੋਰਟ ਪੰਜਾਬ ਸਰਕਾਰ ਦੇ ਐਮ ਦੇ ਤਹਿਤ ਜੁੱਧ ਨਸ਼ਾ ਵਿਰੋਧੀ ਦੀ ਲੜੀ ਚ ਜਿਲ੍ਹਾ ਚੰਗਣਾ ਤੇ ਹਾਤੀਜਮਾਨ ਜੋ ਐਸਐਸਪੀ ਸਰਦਾਰ ਹਰਮਨ ਸਿੰਘ ਵਰਕ ਜੀ ਵੱਲੋਂ ਸਖਤ ਗਾਈਡਲਾਈਨ ਜਾਰੀ ਕੀਤੀਆਂ ਜਿਨ੍ਹਾਂ ਤਹਿਤ ਸਾਭ ਦੇ ਸ਼ਾਹਕੋਟ ਦੇ ਮਾਡਲ ਥਾਣਾ ਸ਼ਾਹਕੋਟ ਇੰਸਪੈਕਟਰ ਮੁਖਸਰ ਬਲਵਿੰਦਰ ਸਿੰਘ ਭੁੱਲ ਜੀ ਦੀ ਟੀਮ ਵੱਲੋਂ ਇੱਕ ਵਿਦੇਸ਼ੀ ਨਾਗਰਿਕ ਜੋ ਪਿੰਡ ਪੁਨੀਆ ਦਾ ਗੁਰਵਿੰਦਰ ਸਿੰਘ ਔਰ ਜਿੰਦਾ ਪੁੱਤਰ ਲੇਟ ਮਨਤਾ ਸਿੰਘ ਵਾਸੀ ਪਿੰਡ ਪੁਨੀਆ ਥਾਣਾ ਸ਼ਾਹਕੋਟ ਨੂੰ 20 ਗ੍ਰਾਮ ਹੈਰੋਇਨ 50 ਨਸ਼ੀਲੀਆਂ ਗੋਲੀਆਂ ਦੋ ਸਿਲਵਰ ਪੇਪਰ ਰੋਨਨ ਲਿਪੜੇ ਹੋਏ ਇੱਕ ਲਾਈਟਰ ਇੱਕ ਪਾਈਪ ਇੱਕ ਡਿਜੀਟਲ ਕੰਡਾ 119000 ਡਰਗ ਬਣੀ ਸਮੀਥ ਇੱਕ ਗੱਡੀ ਸਫਾਰੀ ਰੰਗ ਚਟਾ ਨਾਲ ਗ੍ਰਿਫਤਾਰ ਕੀਤਾ ਇਹ ਦੋਸ਼ੀ ਲਗਾਤਾਰ ਆਪਣੇ ਇਸ ਥੰਦੇ ਤੇ ਮਸ਼ੀਲੀ ਪਦਾਰਥਾਂ ਦੇ ਚੁੰਨਵਾਲੋ ਸੀਗਾ ਇਹ ਕੈਨੇਡਾ ਤੋਂ অন্ਟਾਰੀਓ ਤੋਂ ਆਇਆ ਹੋਇਆ ਔਰ ਉੱਥੇ ਵੀ অন্ਟਾਰੀਓ ਚ ਦੇ ਖਾਤੋਂ ਦੋ ਇਹਦੇ ਦੱਸਣ ਅਨੁਸਾਰ ਦੋ ਮੁਕਾਦਮੇ ਦਰਜਾ ਇੱਕ ਦਾ ਨਪਟਾਰਾ ਹੋ ਗਿਆ ਇੱਕ ਅਜੇ ਵੀ ਅੰਡਰ ਟ੍ਰਾਇਲ ਹੈਗਾ ਇੱਥੇ ਆ ਕੇ ਵੀ ਇਹੀ ਧੰਦਾ ਕਰਦਾ ਸੀਗਾ ਇਹਨੂੰ ਪੁਲਿਸ ਨੇ ਰੰਗੇ ਹੱਥੀ ਜਿਹੜਾ ਇਹ ਸਾਜੋ ਸਮਾਨ ਜਿਹੜਾ ਮਸ਼ੀਲਾ ਸੰਗ ਦਫ਼ਤਰ ਕੀਤਾ ਇਹਨੂੰ ਮਾਨ ਜੋ ਅਦਾਲਤ ਵਿੱਚੋਂ 2 ਦਿਨ ਦਾ ਕੋਰਸਮਾਨਡ ਹਾਸਲ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਦੇਖਿਆ ਜਾ ਰਿਹਾ ਕਿ ਇਹ ਜਿਹੜਾ ਸਮਾਨ ਆ ਜਿਹੜਾ ਇਹਨੇ 20 ਗ੍ਰਾਮ ਹੈਰੋਨ ਜਾਂ ਗੋਲੀਆਂ ਇਹ ਕਿੱਥੋਂ ਲਈਆਂ ਕਿਹੜੇ ਕਿਹੜੇ ਤੇ ਸਾਥੀ ਸੀਗੇ ਕੀ ਇਸ ਧੰਦੇ ਚ ਕਿਹੜੀ ਕਿਹੜੀ ਪ੍ਰੋਫਾਈਲ ਬਣਾਈ ਆ ਤੇ ਹੋਰ ਪੈਸਾ ਜਿਹੜਾ ਇਹਨੇ ਕਿਹੜੇ ਕਿਹੜੇ ਬੈਂਕ ਚ ਰੱਖਿਆ ਇਹ ਸਾਰਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮਾਨਯੋਗ ਡੀਸੀ ਸਾਡੇ ਗਾਈਡਲਾਈਨ ਤੇ ਨਸ਼ਿਆਂ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਹਨ ਡਰੁਸ਼ੀ ਸਮਗਲਿੰਗ ਕਰਨ ਵਾਲੇ ਜਿਹੜੇ ਪੈਡਲਰ ਤੇ ਸਲਰ ਹਨ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਨਾਲ ਨਾਲ ਜਿਹੜੇ ਇਸ ਕੁਮਾਰੀ ਚ ਲਿਫਟ ਹੋ ਚੁੱਕੇ ਹਨ ਉਹਨਾਂ ਨੂੰ ਐਡਮਿਟ ਵੀ ਕਰਾਇਆ ਜਾ ਰਿਹਾ ਉਹਨਾਂ ਦਾ ਚੰਗੀ ਸਿਹਤ ਲਈ ਔਰ ਕੁਝ ਨੂੰ ਅਸੀਂ ਉਹ ਸੈਂਟਰ ਤੋਂ ਟ੍ਰੀਟਮੈਂਟ ਕਰਾ ਰਹੇ ਹਾਂ ਇਸੇ ਤਰ੍ਹਾਂ ਪਬਲਿਕ ਅਵੇਅਰ ਕਰਨ ਲਈ ਵੱਖ-ਵੱਖ ਤਰ੍ਹਾਂ ਦੀਆਂ ਸਪੋਰਟਸ ਨਾਲ ਰਿਲੇਟਡ ਜਾਂ ਅਦਰ ਕਾਉਂਸਲਿੰਗ ਲਈ ਵੀ ਉਪਰਾਲੇ ਕਰ ਰਹੇ ਹਾਂ ਇਸ ਵੱਲੋਂ ਨਸ਼ਿਆਂ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਹੋ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਨੂੰ ਲਈ ਹੱਤਰਾ ਦਾ ਪ੍ਰੋਨਾ ਕੀਤਾ ਜਾ ਰਿਹਾ ਥੈਂਕ ਯੂ